Baljinder Singh ministry. ਸਾਰਿਆਂ ਨੂੰ ਯੀਸ਼ੂ ਮਸੀਹ ਦੇ ਨਾਮ ਵਿੱਚ ਜੈ ਮਸੀਹ ਦੀ। ਮੈਂ pastor Rishpal Masih, Pentecostal pastor association general ਸਕੱਤਰ, ਔਰ ਅੱਜ ਦੀ ਜੋ ਪਾਸਟਰ ਮੀਟਿੰਗ ਜੋ ਮਹੀਨਾਵਾਰ ਹੋਈ ਹੈ, ਉਹ ਸਾਡੇ ਪਾਸਟਰ ਰਜੇਸ਼ ਮਸੀਹ ਜੀ ਔਰ prophet baljinder Singh ministry Dhariwal, ਜਿਨ੍ਹਾਂ ਦੀ ਅਗਵਾਈ ਦੇ ਹੇਠ ਅੱਜ ਦੀ ਮੀਟਿੰਗ ਹੋਈ ਹੈ। ਔਰ ਅੱਜ ਦੀ ਮੀਟਿੰਗ ਦੇ ਵਿੱਚ ਬਹੁਤ ਸਾਰੇ ਮੁੱਦਿਆਂ ਦੇ ਉੱਤੇ ਗੱਲ ਕੀਤੀ ਗਈ ਔਰ ਖਾਸ ਕਰਕੇ ਜੋ ਅਗਲੇ ਮਹੀਨੇ christmas ਦਾ ਦਿਹਾੜਾ ਆ ਰਿਹਾ ਹੈ ਔਰ ਉਸ ਨੂੰ ਮਨਾਉਣ ਵਾਸਤੇ ਮੰਨ ਲਓ ਕਿ ਅਸੀਂ ਪੂਰੇ ਜ਼ੋਰ ਦੇ ਨਾਲ ਪੰਜਾਬ ਪੱਧਰ ਤੇ ਔਰ ਇੱਕ ਪੰਜਾਬ, ਇਕੱਲਾ ਪੰਜਾਬ ਹੀ ਨਹੀਂ ਬਲਕਿ ਨੈਸ਼ਨਲ ਪੱਧਰ ਤੇ ਜਿਹੜਾ ਹੈ ਬੜੀ ਧੂਮ-ਧਾਮ ਦੇ ਨਾਲ ਸਾਰੀਆਂ ਐਸੋਸੀਏਸ਼ਨਾਂ ਔਰ ਸਾਰੀਆਂ ਮਿਨਿਸਟਰੀਆਂ ਮਿਲ ਕੇ ਜਿਹੜਾ ਹੈ ਇਸ ਨੂੰ ਮਨਾਉਣ ਦੇ ਲਈ ਉਪਰਾਲਾ ਕਰ ਰਹੇ ਹਾਂ। ਔਰ ਜੋ ਅੱਜ ਦੀ ਸਾਡੀ ਗੱਲਬਾਤ ਹੋਈ ਹੈ, ਇਸ ਗੱਲਬਾਤ 'ਤੇ ਸਾਡੇ ਐਸੋਸੀਏਸ਼ਨ ਦੇ ਚੇਅਰਮੈਨ ਰੈਵਰੈਂਡ ਦੀਪਕ ਮਸੀਹ ਜੀ ਔਰ ਐਸੋਸੀਏਸ਼ਨ ਦੇ ਪ੍ਰੈਜ਼ੀਡੈਂਟ ਪਾਸਟਰ ਸਰਾਫਿਨ ਸੱਭਰਵਾਲ ਜੀ ਔਰ ਵਾਈਸ ਪ੍ਰੈਜ਼ੀਡੈਂਟ ਅਪੋਸਟਲ BM ਪੱਟੀ ਜੀ, PRO pastor Anwar ਜੀ ਔਰ ਡਿਸਟ੍ਰਿਕਟ ਪ੍ਰੈਜ਼ੀਡੈਂਟ ਪਾਸਟਰ ਜੌਨ ਵਿਕਟਰ ਜੀ, ਜਿਹੜੇ ਉਹਨਾਂ ਦੀ ਅਗਵਾਈ ਦੇ ਹੇਠ ਅਸੀਂ ਅੱਜ ਦੀ ਜੋ ਮੀਟਿੰਗ ਕੀਤੀ ਹੈ। ਸੋ ਇਸ ਮੀਟਿੰਗ ਦੇ ਵਿੱਚ ਬਹੁਤ ਸਾਰਾ ਸਾਨੂੰ ਹੁੰਗਾਰਾ ਮਿਲਿਆ ਹੈ। ਇਸ ਲਈ ਸਾਰਿਆਂ ਨੂੰ ਜੈ ਮਸੀਹ।
ਪ੍ਰਭੂ ਯਿਸੂ ਮਸੀਹ ਦੇ ਪਵਿੱਤਰ ਜਲਾਲੀ ਨਾਮ ਦੇ ਵਿੱਚ ਸਾਰਿਆਂ ਨੂੰ ਪਿਆਰ ਅਤੇ ਸ਼ਾਂਤੀ ਬਹੁਤਾਤ ਵਿੱਚ ਮਿਲੇ। ਮੈਂ ਪ੍ਰਭੂ ਦਾ ਦਾਸ ਪਾਸਟਰ ਸਰਾਫੀਨ ਸੱਭਰਵਾਲ, ਪ੍ਰੈਜ਼ੀਡੈਂਟ PPA Punjab, ਮੈਂ ਦੱਸਣਾ ਚਾਹੁੰਦਾ ਵਾਂ ਕਿ ਜੋ Pentecostal Pastors Association Punjab ਹੈ, ਉਹ ਪੰਜਾਬ ਭਰ ਦੇ ਸਾਰੇ ਹੀ ਪਾਸਟਰ ਸਾਹਿਬਾਨਾਂ ਦੇ ਨਾਲ ਕੰਧੇ ਨਾਲ ਕੰਧਾ ਮਿਲਾ ਕੇ ਖੜ੍ਹੀ ਆ। ਔਰ ਜੋ ਅੱਜ ਦੀ ਸਾਡੀ ਮਹੀਨਾਵਾਰ ਮੀਟਿੰਗ ਆ, prophet Baljinder Singh ministry branch Dhariwal, pastor Rakesh Masih ji ਦੀ ਅਗਵਾਈ ਦੇ ਵਿੱਚ ਹੋਈ, ਉਹਨਾਂ ਦੇ ਪ੍ਰਬੰਧਾਂ ਹੇਠ ਹੋਈ ਔਰ ਜਿਹਦੇ ਵਿੱਚ ਬਹੁਤ ਹੀ ਪ੍ਰਭੂ ਦੇ ਦਾਸਾਂ ਔਰ ਦਾਸੀਆਂ ਨੇ ਹਿੱਸਾ ਲਿਆ। ਔਰ ਮੈਂ ਦੱਸਣਾ ਚਾਹਾਂਗਾ ਕਿ ਜਿਹੜੀ ਪਾਸਟਰ ਐਸੋਸੀਏਸ਼ਨ ਹੈ ਸਾਡੀ, ਇਹ ਹਮੇਸ਼ਾ ਹੀ ਪਾਸਟਰਾਂ ਦੀ ਮਦਦ ਦੇ ਲਈ, ਸਹਿਯੋਗ ਦੇ ਲਈ ਖੜ੍ਹੀ ਰਹਿੰਦੀ ਆ। ਔਰ ਅੱਜ ਦੀ ਮੀਟਿੰਗ ਦੇ ਵਿੱਚ ਵੀ ਇੱਕ ਪਾਸਟਰ ਜੀ ਰਕੇਸ਼ ਜੀ ਆਏ ਸਨ ਔਰ ਉਹਨਾਂ ਨੇ ਆਪਣੀ ਪ੍ਰੋਬਲਮ ਸ਼ੇਅਰ ਕੀਤੀ ਕਿ ਉਹਨਾਂ ਦੇ ਪਿੱਤੇ ਦੀ ਪੱਥਰੀ ਦਾ ਆਪਰੇਸ਼ਨ ਹੈ ਔਰ ਸਾਰੀ ਐਸੋਸੀਏਸ਼ਨ ਨੇ ਇੱਕਦਮ ਜਲਦੀ ਦੇ ਵਿੱਚ ਫੈਸਲਾ ਲੈਂਦੇ ਹੋਏ ਇਹ ਉਪਰਾਲਾ ਕੀਤਾ ਕਿ ਜੋ ਉਹਨਾਂ ਦਾ ਆਪਰੇਸ਼ਨ ਹੋਣਾ ਹੈ, ਉਹਦੇ ਲਈ ਸਾਰਾ ਖਰਚ ਕੀਤਾ ਜਾਏਗਾ ਔਰ ਜੋ 2-3 ਮਹੀਨੇ ਉਹ ਫਿਰ ਬੈੱਡ ਰੈਸਟ 'ਤੇ ਰਹਿਣਗੇ, ਉਹਨਾਂ ਦੇ ਲਈ ਉਹਨਾਂ ਦੇ ਪਰਿਵਾਰ ਨੂੰ ਉਹਦਾ ਖਰਚ ਭੱਤਾ ਜਿਹੜਾ ਹੈ ਉਹ ਐਸੋਸੀਏਸ਼ਨ ਵੱਲੋਂ ਦਿੱਤਾ ਜਾਏਗਾ। ਔਰ ਇਹਦੇ ਵਿੱਚ prophet baljinder Singh ministry ਦੇ ਜਿਹੜੇ ਬ੍ਰਾਂਚ ਧਾਰੀਵਾਲ ਦੇ ਇੰਚਾਰਜ ਪਾਸਟਰ ਰਕੇਸ਼ ਜੀ ਨੇ, ਉਹਨਾਂ ਨੇ ਵੀ ਖੁੱਲ੍ਹ ਦਿਲੀ ਦੇ ਨਾਲ ਮਦਦ ਦਿੱਤੀ ਹੈ। ਉਸੇ ਸਮੇਂ ਦੇ ਉੱਤੇ ਹੋਰ ਵੀ ਬਹੁਤ ਸਾਰੇ ਪ੍ਰਭੂ ਦੇ ਦਾਸਾਂ ਨੇ ਆਪਣਾ ਹੱਥ ਵਧਾਇਆ ਔਰ ਅਸੀਂ ਸਾਰੀਆਂ ਹੀ ਬਰਕਤਾਂ ਦੇ ਲਈ ਪ੍ਰਭੂ ਦਾ ਧੰਨਵਾਦ ਕਰਨੇ ਹਾਂ। ਔਰ ਮੈਂ ਇੱਕ ਵਾਰੀ ਫੇਰ ਤੁਹਾਨੂੰ ਸਾਰਿਆਂ ਨੂੰ ਦੱਸਣਾ ਚਾਹੁੰਦਾ ਵਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਜੋ ਸਾਡੀ ਐਸੋਸੀਏਸ਼ਨ ਆ, ਉਹ ਸਾਰੇ ਹੀ ਪ੍ਰਭੂ ਦੇ ਦਾਸਾਂ ਨਾਲ, ਸਾਰੀਆਂ ਮਿਨਿਸਟਰੀਆਂ ਦੇ ਨਾਲ ਖੜੀ ਆ। ਜਿੱਥੇ ਵੀ ਕਿਤੇ ਨੂੰ ਕਿਸੇ ਨੂੰ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਮੁਸ਼ਕਲ ਆ ਤੇ ਉਹ ਸਾਡੇ ਨਾਲ ਕੰਟੈਕਟ ਕਰਨ ਔਰ PPA ਦਾ ਹਿੱਸਾ ਬਣਨ ਔਰ ਅਸੀਂ ਸਾਰੇ ਮਿਲ ਕੇ ਪ੍ਰਭੂ ਦੇ ਨਾਮ ਨੂੰ ਮਹਿਮਾ ਦੇ ਸਕੀਏ। ਧੰਨਵਾਦ, ਪ੍ਰਭੂ ਸਭ ਨੂੰ ਬਰਕਤ ਦੇ।
ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ ਔਰ ਪ੍ਰਭੂ ਦੇ ਦਾਸਾਂ ਨੂੰ ਜੈ ਮਸੀਹ ਦੀ। ਔਰ ਜੋ ਅੱਜ ਦੀ ਜਿਹੜੀ ਮੀਟਿੰਗ ਹੋਈ ਹੈ ਪਾਸਟਰ ਐਸੋਸੀਏਸ਼ਨ ਪੰਜਾਬ, ਔਰ ਇਹ ਧਾਰੀਵਾਲ ਦੇ ਵਿੱਚ ਹੋਈ ਹੈ, ਔਰ prophet ਬਲਜਿੰਦਰ ਸਿੰਘ ਜੋ ਚੰਡੀਗੜ੍ਹ ਔਰ ਜਲੰਧਰ ਵਿੱਚ ਕੰਮ ਕਰਦੇ ਪਏ ਨੇ, ਉਹਨਾਂ ਦੀ ਬ੍ਰਾਂਚ ਧਾਰੀਵਾਲ ਦੇ ਵਿੱਚ, ਜਿਨ੍ਹਾਂ ਦੇ ਮੁਖੀਆ ਪਾਸਟਰ ਰਕੇਸ਼ ਮਸੀਹ ਸਾਡੇ ਵਿੱਚ ਨੇ, ਉਹਨਾਂ ਦੀ ਅਗਵਾਈ ਹੇਠਾਂ ਹੋਈ ਹੈ। ਔਰ ਅੱਜ ਦੀ ਜੋ ਮੀਟਿੰਗ ਦੇ ਵਿੱਚ ਗੱਲਬਾਤ ਕੀਤੀ ਗਈ ਹੈ, ਇਹ ਆਉਣ ਵਾਲਾ 2024 ਦਾ christmas ਦੇ ਬਾਰੇ ਇਕੱਠੇ ਹੋਏ ਆ। ਤਮਾਮ ਪੰਜਾਬ ਦੇ ਸਾਡੇ ਪਾਸਟਰ ਇਕੱਠੇ ਹੋਏ ਨੇ ਔਰ ਜਗ੍ਹਾ ਜਗ੍ਹਾ ਤੋਂ ਪਾਸਟਰ ਜੀ ਇੱਥੇ ਪਹੁੰਚੇ ਨੇ ਔਰ ਸਭ ਦੀ ਨੇ ਆਪੋ ਆਪਣੇ ਵਿਊ ਦਿੱਤੇ ਨੇ ਕਿ ਅਸੀਂ christmas ਨੂੰ ਹੋਰ ਵੀ ਪਿਛਲੇ ਸਾਲ ਨਾਲੋਂ ਧੂਮਧਾਮ ਨਾਲ ਮਨਾਏ ਜਾਵਾਂਗੇ। ਔਰ ਜੋ ਸਾਡੀ ਪੀਪੀ ਦੀ ਸੰਸਥਾ ਵਾ ਇਹ ਪੈਂਟੀਕੋਸਟ ਪਾਸਟਰ ਐਸੋਸੀਏਸ਼ਨ, ਇਹ ਸਾਰੇ ਪਾਸਟਰਾਂ ਨਾਲ ਔਰ ਤਮਾਮ ਸਾਰੀ ਮਿਨਿਸਟਰੀਆਂ ਨਾਲ ਔਰ ਸਾਰੀਆਂ ਸੰਸਥਾ ਨਾਲ, ਕਿਸੇ ਵੀ ਸੰਸਥਾ ਨਾਲ ਸੰਬੰਧ ਰੱਖਦੇ ਨੇ, ਅਸੀਂ ਉਹਨਾਂ ਨਾਲ ਕੰਧੇ ਨਾਲ ਕੰਧਾ ਮਿਲਾ ਕੇ ਚੱਲਾਂਗੇ। ਔਰ ਵਿੱਚ ਹੀ ਸਾਡੇ ਚੇਅਰਮੈਨ ਸਾਹਿਬ, ਜਨਰਲ ਸੈਕਟਰੀ, ਸਾਡੇ ਪ੍ਰੈਜ਼ੀਡੈਂਟ, ਸਾਡੇ ਜ਼ਿਲ੍ਹਾ ਪਠਾਨਕੋਟ ਦੇ ਪ੍ਰੈਜ਼ੀਡੈਂਟ ਵਿੱਚ ਨੇ ਔਰ ਸਾਡੇ PRO ਵੀ ਸਾਡੇ ਵਿੱਚ ਨੇ ਔਰ ਜਨਰਲ ਸੈਕਟਰੀ ਸਾਡੇ ਵਿੱਚ ਨੇ। ਔਰ ਇਹ ਸਾਡੀ ਉਪਰਾਲਾ ਵਾ ਕਿ ਅਸੀਂ ਸਾਰੇ ਮਿਨਿਸਟਰੀਆਂ ਨਾਲ, ਸਾਰੀਆਂ ਚਰਚਾਂ ਨਾਲ ਮਿਲ ਕੇ ਚੱਲੀਏ, ਤਾਂ ਜੋ ਇਹ ਪ੍ਰਭੂ ਦੇ ਜੋ ਜਨਮ ਦਿਹਾੜਾ ਆ ਰਿਹਾ 25 ਦਸੰਬਰ, ਉਹਨੂੰ ਧੂਮਧਾਮ ਨਾਲ ਮਨਾ ਸਕੀਏ। ਔਰ ਇਹਨਾਂ ਦੀ ਅਗਵਾਈ ਹੇਠਾਂ ਹੋਈ ਸੀ ਅੱਜ ਦੀ ਮੀਟਿੰਗ ਔਰ ਬਹੁਤ ਹੀ ਅੱਛਾ ਪ੍ਰਬੰਧ। ਔਰ ਮੈਂ ਸੋਚਿਆ ਹੀ ਨਹੀਂ ਕਿ ਪਾਸਟਰ ਨਹੀਂ ਆਉਣੇ, ਪਰ ਸਾਡੀ ਸੋਚ ਤੋਂ ਵੱਧ ਕੇ ਪਾਸਟਰ ਆਏ ਨੇ ਔਰ ਬਹੁਤ ਸਾਰੇ ਪਾਸਟਰ ਨੇ ਵਿੱਚ ਹਿੱਸਾ ਲਿਆ। ਔਰ ਪ੍ਰਭੂ ਤੁਹਾਨੂੰ ਸਾਰਿਆਂ ਨੂੰ ਬਰਕਤ ਦੇਵੇ। ਔਰ ਜੋ ਵੀ ਹੋਰ ਵੀ ਕੋਈ ਗੱਲਬਾਤ ਹੈ, ਅਗਲੀ ਐਕਟੀਵਿਟੀ, ਉਹ ਤੁਹਾਨੂੰ ਜ਼ਰੂਰ ਦੱਸਾਂਗੇ। ਯਿਸੂ ਮਸੀਹ ਦੇ ਸਾਰਿਆਂ ਨੂੰ ਜੈ ਮਸੀਹ।